ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ ਤੁਹਾਡਾ ਆਪਦਾ ਨਵਦੀਪ ਤੇ ਅੱਜ ਆਪਾਂ vlog ਦੀ ਸਟਾਰਟਿੰਗ ਰਾਤ ਨੂੰ ਸ਼ੁਰੂ ਕਰਨ ਜਾ ਰਹੇ ਹਾਂ, ਕਿਉਂਕਿ ਅੱਜ ਲੋਹੜੀ ਦਾ ਤਿਉਹਾਰ ਆ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਲੋਹੜੀ ਦੀਆਂ ਤੇ ਤੁਸੀਂ ਸਾਰੇ ਘਰੇ ਵਧੀਆ ਹੋਵੋਗੇ। ਤੇ ਅੱਜ ਸਾਡੇ ਕੁਆਟਰਾਂ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਵੇਖੋ, ਸਾਡੇ ਕੁਆਟਰਾਂ ਵਿੱਚ ਸਾਰੇ ਜਣੇ ਇਕੱਠੇ ਹੋ ਕੇ, ਇੱਕੋ ਸਾਥ ਇਕੱਠੇ ਹੋ ਕੇ ਲੋਹੜੀ ਦਾ ਤਿਉਹਾਰ ਮਨਾਉਂਦੇ ਆ। ਤੁਹਾਨੂੰ ਦਿਖਾਉਣੇ ਆ। ਮਿੱਤਰੋ, ਲੋਹੜੀ ਨੂੰ ਹੁਣ ਅੱਗ ਲੱਗ ਚੁੱਕੀ ਹੈ ਤੇ ਸਾਡੇ ਸਾਰੇ ਕੁਆਟਰਾਂ ਦੇ, ਇਹ ਸਾਡੇ ਕੁਆਟਰ ਆ ਸਿਟੀ ਥਾਣਾ, ਸਾਰੇ ਪੁਲਸੀਆਂ ਦੇ ਕੁਆਟਰ ਆ ਤੇ ਸਾਰੇ ਬੈਠੇ ਆ ਤੇ ਸਾਡੇ ਲੋਹੜੀ ਨੂੰ ਅੱਗ ਲੱਗ ਚੁੱਕੀ ਹੈ। ਤੇ ਮਿੱਤਰੋ, ਚਾਹ ਵੀ ਬਣ ਰਹੀ ਹੈ ਇੱਕ ਸਾਈਡ ਤੇ। ਵੀਰ ਜੀ, ਚਾਹ ਤਿਆਰ ਆ?
ਬਸ ਭਾਈ, 5-10 ਮਿੰਟ ਲੱਗਣਗੇ।
ਆ ਸਾਡੇ ਸ਼ਿਵਮ ਭਾਜੀ ਤੇ ਆਹ ਸਾਡੇ ਕੁਆਟਰਾਂ ਦੀ ਦਰਗਾਹ, ਬਾਬਾ ਜੀ ਨੂੰ ਨਮਨ। ਤੇ ਬਾਬਾ ਜੀ ਅੱਗੇ ਅਰਦਾਸ ਕਰਦੇ ਆ ਕਿ ਸਾਡੇ ਕੁਆਟਰਾਂ ਦੇ ਸਾਰੇ ਲੋਕਾਂ ਤੇ, ਸਾਰੇ ਕੁਆਟਰਾਂ ਦੇ ਘਰਾਂ ਤੇ ਮਿਹਰ ਭਰਿਆ ਹੱਥ ਰੱਖੀ ਰੱਖੇ ਤੇ ਬਹੁਤ ਵਧੀਆ।
ਸਹੀ ਹੋਈ ਪਈ ਐਵੇਂ ਸਾਥ ਨਹੀਂ ਦਿੱਤਾ।
ਤੇ ਚਾਹ ਉਬਾਲੇ ਠੀਕ ਆ।
ਚਲਾਣ ਲੱਗਿਆ ਬਸ।
ਚੱਲ ਆ।
ਇੱਧਰ ਸਾਰੇ ਪਾਲਾ ਸੇਕ ਰਹੇ ਸੀ ਅੱਗ ਤੇ ਆ ਟਰੈਕਟਰ ਫੜੇ ਹੋਏ ਆ। ਸ਼ਿਵਮ ਨੇ ਹੁਣ ਚਲਾ ਤੇ ਗਾਣੇ, ਤੇ ਗਾਣੇ ਨਹੀਂ, ਸੌਰੀ, ਸ਼ਬਦ ਕਹਿ ਲੋ। ਤੇ ਸਾਡੀ ਨਾ ਚਾਹ ਵਾਲੀ ਅੱਗ ਥੋੜੀ ਜੀ ਬੁੱਝ ਚੁੱਕੀ ਹੈ ਤੇ ਉਬਾਲਾ ਨਹੀਂ ਆ ਰਿਹਾ। ਅਸੀਂ ਸੋਚਿਆ, ਉਹ ਵੀਰੇ, ਇਹਦੇ ਚ ਉਬਾਲਾ ਆਣਾ ਨਹੀਂ, ਖੁੱਲਾ ਭਾਂਡਾ, ਇਹਦੇ ਚ ਉਬਾਲਾ ਨਹੀਂ ਆਣਾ। ਆਏਗਾ ਪਰ ਘੱਟ ਆਊਗਾ, ਉਵੇਂ ਨਹੀਂ ਆਉਣਾ। ਦੇਖੋ, ਅੱਗ ਬਲ ਰਹੀ ਹੈ। ਸਾਡੇ ਸਰਦਾਰ ਸਾਹਿਬ ਬਹੁਤ ਕੋਸ਼ਿਸ਼ ਕਰ ਰਹੇ ਆ, ਪਰ ਥੋੜਾ ਜਿਹਾ ਔਖਾ ਹੋ ਚੁੱਕਿਆ ਕੰਮ, ਪਤਾ ਨਹੀਂ ਕਿਉਂ ਨਹੀਂ ਬਲ ਰਹੀ। ਵਿਚਾਰਾ ਹੋ ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ। ਤੇ ਇਹ ਸਾਰੇ ਇਕੱਠੇ ਹੋ ਚੁੱਕੇ ਆ, ਅੱਗ ਲੱਗ ਚੁੱਕੀ ਹੈ ਤੇ ਸਾਰੇ ਇੰਜੋਏ ਕਰ ਰਹੇ ਆ ਬਹੁਤ ਜ਼ਿਆਦਾ। ਸਾਡੇ ਕੁਆਟਰਾਂ ਦੇ ਮੁੰਡੇ, ਸਾਡੇ ਕੁਆਟਰਾਂ ਦੇ ਧੀਆਂ ਭੈਣਾਂ ਸਾਰੇ ਇੰਜੋਏ ਕਰ ਰਹੇ ਆ। ਹੁਣ ਸਾਡੇ ਸ਼ੁਰੂਆਤ ਹੋਣ ਜਾ ਰਹੀ ਹੈ। ਸਭ ਤੋਂ ਪਹਿਲਾਂ ਆਂਟੀ ਜੀ ਨੇ ਸ਼ੁਰੂਆਤ ਕੀਤੀ ਹੈ। ਸਾਰੇ ਹੁਣ ਲੋਹੜੀ ਨੂੰ ਨਮਨ ਕਰ ਰਹੇ ਆ ਸਾਰੇ ਜਣੇ। ਤੇ ਦੇਖੋ, ਬਹੁਤ ਵਧੀਆ। ਸਾਰੇ ਮੁੰਡਿਓ ਆ ਜਾਓ, ਤੁਸੀਂ ਵੀ ਸੋਣ ਕਰ ਲਓ ਪੂਰਾ। ਸਾਡੇ ਕੋਲ ਤਾਂ ਹੈਗੇ ਨਹੀਂ ਫੁੱਲੇ, ਅਸੀਂ ਇਧਰੋਂ ਆਪਦੀ ਦੀਦੀ ਕੋਲ ਲੈ ਲੈਣੇ ਫੁੱਲੇ ਥੋੜੇ ਜਿਹੇ ਤੇ ਅਸੀਂ ਵੀ ਨਮਨ ਕਰ ਦਿੰਨੇ ਆ। ਸਾਡੇ ਸਾਰੇ ਕੁਆਟਰਾਂ ਦੇ
ਸਾਰੇ ਕੁਆਟਰਾਂ ਦੇ
ਨੌਜਵਾਨ ਭੈਣਾਂ, ਸਾਡੇ ਸਾਰੇ ਭਰਾ, ਭੈਣ ਭਰਾ ਸਾਰੇ ਇਕੱਠੇ ਹੋਏ ਹੋਏ ਆ ਕੁਆਟਰਾਂ ਦੇ। ਬਹੁਤ ਵਧੀਆ। ਸਾਡੇ ਕੁਆਟਰਾਂ 'ਚ ਇਹੀ ਆ ਇੱਕੋ ਖਾਸੀਅਤ ਵੀ ਜਦੋਂ ਵੀ ਕੋਈ ਤਿਉਹਾਰ ਹੁੰਦਾ, ਸਾਰੇ ਇਕੱਠੇ ਵਧੀਆ ਇੰਜੋਏ ਕਰਦੇ ਆ। ਮੰਮੀ ਜੀ ਆ ਚੁੱਕੇ ਆ ਤੇ ਆ ਮੇਰੇ ਭੈਣ ਤੇ ਆ ਦੇਖੋ ਸੌਣ ਪੂਰਾ ਕਰ ਰਹੇ ਆ ਮਾਤਾ ਜੀ ਵੀ। ਤੇ ਚਲੋ ਆਪਾਂ ਵੀ ਕੋਈ ਮੰਨ ਲੈਂਦੇ ਆ। ਕਹਿੰਦੇ ਆ ਵੀ ਲੋਹੜੀ ਦੇ ਅੱਗੇ ਕੋਈ ਵੀ ਮਨੌਤੀ ਮੰਨੋ ਤਾਂ ਪੂਰੀ ਹੁੰਦੀ ਆ, ਤੇ ਆਪਾਂ ਵੀ ਮੰਨਦੇ ਆ ਕੁਛ। ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ। ਮਨੌਤੀ ਆਪਾਂ ਮੰਨ ਲਈ ਆ ਤੇ ਹੁਣ ਅਸੀਂ ਸਾਰੇ ਨਹੀਂ। ਸਾਡੇ ਸ਼ਿਵਮ ਨੇ ਚਾਹ ਤਾਂ ਬਣਾਈ ਹੈ, ਪਰ ਅਜੇ ਤੱਕ ਬਣ ਨਹੀਂ ਰਹੀ, ਪਤਾ ਨਹੀਂ ਕੀ ਚੱਕਰ ਆ। ਵੇਖੋ ਉਬਾਲੇ ਨਹੀਂ ਆ ਰਹੇ ਚਾਹ ਨੂੰ ਚੰਗੀ ਤਰ੍ਹਾਂ। ਆਹ ਦੇਖੋ ਅੱਗ ਫੁੱਲ ਆ ਤੇ ਪਰ ਮਾਹੌਲ ਬਣ ਨਹੀਂ ਰਿਹਾ ਚਾਹ ਵਾਲਾ। ਦੇਖੋ ਪਤੀਲੇ ਦੇ ਵਿੱਚ ਮੋਬਾਈਲ ਪਾਤਾ ਫਿਰ ਵੀ।
ਆਪਣੇ ਵਿਊ ਜਾ।
ਪਤੀਲੇ ਦੇ ਵਿੱਚ ਮੋਬਾਈਲ ਪਾਤਾ ਫਿਰ ਵੀ ਨਹੀਂ। ਆ ਵਿਕਰਮ ਜੀ ਦੱਸੋ, ਚਾਹ ਨੂੰ ਉਬਾਲਾ ਕਿਉਂ ਨਹੀਂ ਆ ਰਿਹਾ?
ਆ ਗਿਆ, ਉਹ ਅੱਗ ਬਹੁਤ ਮੱਠੀ ਚੱਲ ਰਹੀ ਸੀ ਇਸ ਕਰਕੇ।
ਅੱਛਾ ਅੱਛਾ, ਚਲੋ ਕੋਈ ਨਹੀਂ।
ਹੁਣ ਪਤਾ ਲੱਗਿਆ।
ਹਾਂ, ਹੁਣ ਅੱਗ ਤੇਜ਼ ਕਰਤੀ।
ਹੁਣ ਅੱਗ ਤੇਜ਼ ਕਰ।
ਤੇ ਭਾਜੀ ਤੁਸੀਂ ਤਾਂ ਕੁਝ ਬੋਲੇ ਨਹੀਂ। ਆ ਮੇਰਾ ਵੱਡਾ ਬਾਈ।
ਰੋਸਟਰ ਹਾਂ।
ਰੋਸਟਰ ਆ। ਚਲੋ।
ਮੇਰੀ ਰੋਸਟਿੰਗ ਵੀਡੀਓ ਪਾਇਲ ਮਲਕ ਤੇ।
ਤੇ ਆ ਸਾਡੇ ਲਵ ਤੇ ਸਾਡੇ ਲਵਪ੍ਰੀਤ ਭਾਜੀ, ਤੇ ਇਹ ਹੁਣ ਇਹ ਕੈਨੇਡਾ ਤੋਂ ਵਾਪਸ ਆਏ ਆ ਹੁਣੇ ਹੁਣੇ, ਥੋੜੀ ਦੇਰ, ਥੋੜਾ ਟਾਈਮ ਪਹਿਲਾਂ, ਤੇ ਵਾਪਸ ਜਾਣਾ ਇਹਨਾਂ ਨੇ ਬਾਅਦ ਚ ਫਿਰ। ਤੇ ਚਲੋ ਇੰਜੋਏ ਕਰਦੇ ਆ, ਇੰਜੋਏ ਕਰਦੇ ਆ, ਮਿਲਦੇ ਆ ਨੈਕਸਟ।
ਆਦਾ ਆਦਾ ਫੇਸ ਕਰ।
ਯਾਰ ਅਗਲਾ ਕੈਮਰਾ ਮੇਰੇ ਚੱਲਦਾ ਨਹੀਂ ਨਾ, ਪ੍ਰੋਬਲਮ ਇਹੀ ਆ।